ਭਾਰਤ ਨੇ ਚੀਨ ਅਤੇ ਹਾਂਗਕਾਂਗ ਨਾਲ ਜੁੜੀਆਂ ਇੱਕ ਸੌ ਉੱਨੀ ਮੋਬਾਈਲ ਐਪਸ ਤੇ ਪਾਬੰਦੀ ਲਗਾਉਣ ਦਾ ਫੈਸਲਾ ਲਿਆ ਹੈ। ਇਹ ਐਪਸ ਗੂਗਲ ਪਲੇ ਸਟੋਰ ਤੋਂ ਹਟਾਉਣ ਲਈ ਕਿਹਾ ਗਿਆ ਹੈ, ਜਿਸ ਦੀ ਪੁਸ਼ਟੀ ਹਾਰਵਰਡ ਯੂਨੀਵਰਸਿਟੀ ਵੱਲੋਂ ਚਲਾਈ ਜਾਂਦੀ ਲੂਮੇਨ ਡੇਟਾਬੇਸ ਨੇ ਕੀਤੀ ਹੈ। ਇਹ ਪਹਿਲੀ ਵਾਰ ਨਹੀਂ ਜਦੋਂ ਭਾਰਤ ਨੇ ਚੀਨੀ ਮੂਲ ਦੀਆਂ ਮੋਬਾਈਲ ਐਪਸ ਤੇ ਕਾਰਵਾਈ ਕੀਤੀ ਹੋਵੇ। ਦੋ ਹਜ਼ਾਰ ਵੀਹ ਵਿੱਚ ਭਾਰਤ ਨੇ TikTok, SHAREit, U C browser, PUBG mobile ਅਤੇ ਦੋ ਸੌ ਤੋਂ ਵੱਧ ਹੋਰ ਚੀਨੀ ਮੋਬਾਈਲ ਐਪਸ ਤੇ ਪਾਬੰਦੀ ਲਗਾਈ ਸੀ। ਇਸ ਵਾਰ ਵੀ ਬਲੌਕ ਕੀਤੀਆਂ ਗਈਆਂ ਜ਼ਿਆਦਾਤਰ ਐਪਸ ਵੀਡੀਓ ਅਤੇ ਵੌਇਸ ਚੈਟ ਪਲੇਟਫਾਰਮ ਹਨ, ਜੋ ਚੀਨ ਅਤੇ ਹਾਂਗਕਾਂਗ ਵਿੱਚ ਵਿਕਸਿਤ ਕੀਤੀਆਂ ਗਈਆਂ ਸਨ। ਵੀਹ ਫਰਵਰੀ ਤੱਕ ਪਲੇ ਸਟੋਰ ਤੇ ਕੇਵਲ ਪੰਦਰਾਂ ਐਪਸ ਨੂੰ ਹੀ ਹਟਾਇਆ ਗਿਆ ਸੀ, ਜਦਕਿ ਬਾਕੀਆਂ ਨੂੰ ਹਟਾਉਣ ਦੀ ਪ੍ਰਕਿਰਿਆ ਜਾਰੀ ਹੈ। ਭਾਰਤ ਸਰਕਾਰ ਨੇ ਇਹ ਐਪ ਇਲੈਕਟ੍ਰੋਨਿਕ ਅਤੇ ਸੂਚਨਾ ਟੈਕਨੋਲੋਜੀ ਐਕਟ ਦੀ ਧਾਰਾ ਉਣਹੱਤਰ ਏ ਤਹਿਤ ਬਲੌਕ ਕੀਤੀਆਂ ਹਨ। ਇਹ ਧਾਰਾ ਕੇਂਦਰ ਸਰਕਾਰ ਨੂੰ ਇਹ ਅਧਿਕਾਰ ਦਿੰਦੀ ਹੈ ਕਿ ਜੇਕਰ ਕੋਈ ਡਿਜੀਟਲ ਸਮੱਗਰੀ ਜਾਂ ਮੋਬਾਈਲ ਐਪ ਰਾਸ਼ਟਰੀ ਸੁਰੱਖਿਆ, ਪ੍ਰਭੂਸੱਤਾ ਜਾਂ ਜਨਤਕ ਵਿਵਸਥਾ ਲਈ ਖਤਰਾ ਬਣਦੀ ਹੈ, ਤਾਂ ਉਹਨਾਂ ਦੀ ਪਹੁੰਚ ਨੂੰ ਰੋਕਿਆ ਜਾ ਸਕਦਾ ਹੈ। ਇਸੇ ਧਾਰਾ ਤਹਿਤ ਦੋ ਹਜ਼ਾਰ ਵੀਹ ਅਤੇ ਇੱਕੀ ਦੌਰਾਨ ਵੀ ਚੀਨੀ ਐਪਸ ਤੇ ਪਾਬੰਦੀ ਲਗਾਈ ਗਈ ਸੀ, ਖਾਸ ਕਰਕੇ ਭਾਰਤ ਚੀਨ ਸਰਹੱਦ ਤੇ ਵਾਧੂ ਤਣਾਅ ਹੋਣ ਤੋਂ ਬਾਅਦ। ਇਹ ਇੱਕ ਸੌ ਉੱਨੀ ਐਪਸ ਸਿਰਫ ਚੀਨ ਤੱਕ ਹੀ ਸੀਮਿਤ ਨਹੀਂ, ਬਲਕਿ ਕੁਝ ਐਪਸ ਸਿੰਗਾਪੁਰ, ਅਮਰੀਕਾ, ਯੂਕੇ ਅਤੇ ਆਸਟ੍ਰੇਲੀਆ ਵਿੱਚ ਵੀ ਵਿਕਸਿਤ ਕੀਤੀਆਂ ਗਈਆਂ ਹਨ। ਇਹਨਾਂ ਵਿੱਚੋਂ ਇੱਕ ਚਿਲਚੈਟ ਐਪ, ਜੋ ਕਿ ਸਿੰਗਾਪੁਰ ਆਧਾਰਿਤ ਮੈਂਗੋ ਸਟਾਰ ਟੀਮ ਵੱਲੋਂ ਵਿਕਸਿਤ ਕੀਤੀ ਗਈ, ਗੂਗਲ ਪਲੇ ਸਟੋਰ ਤੇ ਦਸ ਲੱਖ ਤੋਂ ਵੱਧ ਵਾਰ ਡਾਊਨਲੋਡ ਹੋ ਚੁੱਕੀ ਹੈ, ਜਿਸ ਦੀ ਰੇਟਿੰਗ ਚਾਰ ਦਸ਼ਮਲਵ ਇੱਕ ਹੈ। ਗੂਗਲ ਵੱਲੋਂ ਇਸ ਐਪ ਦੇ ਵਿਕਾਸਕਾਰਾਂ ਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੀ ਐਪ ਭਾਰਤ ਵਿੱਚ ਪਾਬੰਦੀ ਦੇ ਖਤਰੇ ਹੇਠ ਹੈ। ਅਠਾਰਾਂ ਫਰਵਰੀ ਨੂੰ ਇਹਨਾਂ ਐਪਸ ਦੀ ਸੂਚੀ ਲੂਮੇਨ ਡੇਟਾਬੇਸ ਤੇ ਜਾਰੀ ਕੀਤੀ ਗਈ ਸੀ, ਪਰ ਹੁਣ ਇਹ ਜਾਣਕਾਰੀ ਹਟਾ ਦਿੱਤੀ ਗਈ ਹੈ। ਗੂਗਲ ਦੇ ਖੁਲਾਸੇ 'ਚ ਇਹ ਦੱਸਿਆ ਗਿਆ ਕਿ ਬਾਕੀ ਐਪਸ ਤੇ ਪਾਬੰਦੀ ਲਗਾਉਣ ਵਿੱਚ ਹੋ ਰਹੀ ਦੇਰੀ ਤਕਨੀਕੀ ਕਾਰਨਾਂ ਕਰਕੇ ਹੈ ਜਾਂ ਪ੍ਰਤੀਕਿਰਿਆਤਮਕ। ਪਾਬੰਦੀ ਕਾਰਨ ਪ੍ਰਭਾਵਿਤ ਤਿੰਨ ਐਪਸ ਡਿਵੈਲਪਰਾਂ ਨੇ ਦੱਸਿਆ ਕਿ ਉਹਨਾਂ ਨੂੰ ਗੂਗਲ ਵੱਲੋਂ ਕੀਤੀ ਗਈ ਕਾਰਵਾਈ ਬਾਰੇ ਸੂਚਿਤ ਦਿੱਤਾ ਗਿਆ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਭਾਰਤ ਸਰਕਾਰ ਨਾਲ ਸੰਪਰਕ ਕਰਨ ਲਈ ਤਿਆਰ ਹਨ ਤਾਂ ਜੋ ਇਹ ਮਾਮਲੇ ਨੂੰ ਹੱਲ ਕੀਤਾ ਜਾ ਸਕੇ। ਭਾਰਤ ਵੱਲੋਂ ਚੀਨੀ ਐਪਸ ਤੇ ਲਗਾਤਾਰ ਕੀਤੀਆਂ ਜਾ ਰਹੀਆਂ ਪਾਬੰਦੀਆਂ ਮੋਬਾਈਲ ਐਪਸ ਇੰਡਸਟਰੀ ਤੇ ਮਹੱਤਵਪੂਰਨ ਅਸਰ ਪਾ ਰਹੀਆਂ ਹਨ। ਕਈ ਚੀਨੀ ਅਤੇ ਹੋਰ ਵਿਦੇਸ਼ੀ ਕੰਪਨੀਆਂ ਹੁਣ ਭਾਰਤ ਵਿੱਚ ਆਪਣੇ ਐਪਸ ਲਾਂਚ ਕਰਦੇ ਹੋਏ ਹੋਰ ਵੀ ਕਾਨੂੰਨੀ ਪਾਬੰਦੀਆਂ ਨੂੰ ਧਿਆਨ ਵਿੱਚ ਰੱਖ ਰਹੀਆਂ ਹਨ। ਹੁਣ ਤੱਕ ਭਾਰਤ ਸਰਕਾਰ ਨੇ ਦੋ ਹਜ਼ਾਰ ਵੀਹ ਵਿੱਚ ਉਨੱਤੀ ਚੀਨੀ ਐਪਸ ਤੇ ਪਾਬੰਦੀ ਲਗਾਈ ਸੀ, ਜਿਨ੍ਹਾਂ ਵਿੱਚ TikTok, SHAREit, U C browser, PUBG mobile ਸਮੇਤ ਇੱਕ ਸੌ ਅਠਾਰਾਂ ਹੋਰ ਐਪਸ ਸ਼ਾਮਲ ਹਨ। ਦੋ ਹਜ਼ਾਰ ਇੱਕੀ ਵਿੱਚ ਚੁਰੰਜਾ ਚੀਨੀ ਐਪਸ ਤੇ ਪਾਬੰਦੀ ਲਗਾਈ ਗਈ ਸੀ। ਇਸ ਤੋਂ ਬਾਅਦ ਦੋ ਹਜ਼ਾਰ ਚੌਵੀ ਪੱਚੀ ਵਿੱਚ ਇੱਕ ਸੌ ਉੱਨੀ ਨਵੇਂ ਐਪਸ ਤੇ ਪਾਬੰਦੀ ਲਗਾਉਣ ਦੀ ਪ੍ਰਕਿਰਿਆ ਜਾਰੀ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਇਹ ਪਾਬੰਦੀ ਆਉਣ ਵਾਲੇ ਦਿਨਾਂ ਵਿੱਚ ਵਧੇਗੀ ਜਾਂ ਫਿਰ ਨਹੀਂ। ਭਾਰਤ ਚੀਨ ਤਣਾਅ ਅਤੇ ਡਾਟਾ ਸੁਰੱਖਿਆ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਕੜੇ ਕਦਮ ਚੁੱਕੇ ਜਾਣ ਦੀ ਸੰਭਾਵਨਾ ਜਾਰੀ ਰਹੇਗੀ। ਆਉਣ ਵਾਲੇ ਦਿਨਾਂ ਵਿੱਚ ਹੋਰ ਐਪਸ ਤੇ ਵੀ ਕਾਰਵਾਈ ਹੋ ਸਕਦੀ ਹੈ।